ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488। ਇਹ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਜੇ ਨਾ ਤੁਹਾਡੇ ਪਸੰਦ ਆਵੇ ਤੁਸੀਂ ਤਸੱਲੀ ਪਰਖ ਕਰਕੇ ਖਰੀਦ ਸਕਦੇ ਹੋ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵੀ ਫਲਾਣੇ ਪਿੰਡ ਭਾਈ ਆ ਫਲਾਣੇ ਬੰਦੇ ਕੋਲੇ ਪਸ਼ੂ ਖੜਾ ਵਾ, ਤੇ ਜੋ ਵੀ ਜੱਕ ਪਰਖ ਕਰਨ ਤੁਸੀਂ ਕੋਲੇ ਆ ਕੇ ਕਰਨੀ ਹੈਗੀ। ਮੇਰੀ ਕੋਸ਼ਿਸ਼ ਹੁੰਦੀ ਹਰੇਕ ਐਂਗਲ ਤੋਂ ਪਸ਼ੂ ਦਿਖਾਇਆ ਜਾਵੇ, ਜੇ ਕਿਤੋਂ ਰਹਿ ਜਾਂਦਾ ਤਾਂ ਤੁਸੀਂ ਆ ਕੇ ਦੇਖਣਾ ਵਾ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਪਸ਼ੂ ਲੈਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ। ਬਾਕੀ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ ਜੀ।
ਬਾਈ ਜਾਦੂ ਹੈ ਜੀ।
ਠੀਕ ਆ ਬਾਈ, ਇੱਕ ਵੈੜ ਵਿਕਾਊ ਅੱਜ?
ਹਾਂਜੀ, ਇੱਕ ਹੈ ਜੀ।
ਕਿਹੜਾ ਸੂਆ ਬਾਈ ਤੇ ਕੀ ਡਿਟੇਲ ਇਹਦੀ?
ਇਹ ਬਾਈ ਦੂਜਾ ਸੂਆ ਜੀ।
ਠੀਕ ਆ ਜੀ।
11 ਕਿਲੋ ਦੁੱਧ ਹੈ ਜੀ ਇਹ ਥੱਲੇ।
ਠੀਕ ਆ ਜੀ।
ਹਾਂਜੀ।
ਤੇ ਚੋਲੇ ਦੋ ਟਾਈਮ ਆ, ਚਾਰ ਟਾਈਮ?
ਹਾਂ, ਚਾਰ ਡੰਗ ਚ ਹੋਵੇ ਜੀ।
ਠੀਕ ਆ ਜੀ।
ਹਾਂਜੀ, 11 ਤੋਂ ਪਲੱਸ ਹੀ ਹੋਊਗਾ, ਘੱਟ ਨਹੀਂ ਹੋਊਗਾ।
ਠੀਕ ਆ ਬਾਈ, ਤੋਰ ਲਈ ਮਾੜਾ ਜਿਹਾ।
ਹਾਂਜੀ।
ਲਓ ਜੀ ਦੋਸਤੋ, ਤੋਕੜ ਆ ਬਾਈ ਇਹ।
ਤੋਕੜਾ ਜੀ।
ਲਓ ਦੋਸਤੋ, ਤੋਕੜ ਵੈੜ ਆ ਗਈ। ਥਾਣਾ ਵਿੱਚ ਅੱਜ ਮੇਰੇ ਹਿਸਾਬ ਨਾਲ ਹਜੇ ਪੂਰੇ 9 ਵੱਜ ਕੇ ਤੇ 45 ਕੁ ਮਿੰਟ ਹੋਏ, ਤੁਹਾਨੂੰ ਵਿਖਾ ਦਿੰਦਾ। ਬਾਕੀ ਮੋਬਾਈਲ ਤੇ, ਮੋਬਾਈਲ ਉਧਰ ਪਿਆ ਮੇਰਾ ਥੋੜਾ ਜਿਹਾ। ਤੇ ਕੱਦ ਕਾਠ ਚੰਗਾ, ਵਜਨ ਬਹੁਤ ਹੈਗਾ। ਜਰਸੀ 8 ਹੀ ਹੋ ਗਏ। 8 ਵਜੇ ਬਾਈ 23 ਮਿੰਟ ਹੋਏ ਆ ਕਿ ਮੈਂ ਆਈਡੀ ਦੱਸੇ ਤੁਹਾਨੂੰ, 8:23 ਮਿੰਟ ਹੋਏ ਆ। ਸ਼ਾਮ ਦੇ ਸਾਰਾ ਦਿਨ ਹੀ ਪਿਆ ਵਾ। ਬੋਦੀ ਵਾਲੇ ਵੈੜ, ਨਿੱਕਾ ਕੰਨ ਹੈਗਾ। ਜਦੋਂ ਥੋੜਾ ਥਾਣਾ ਵਾਨਾ ਵਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਵਜਨ ਬਹੁਤ ਆ, ਨਿੱਗਰ ਨੁੱਗਰ ਬਹੁਤ ਸਮਝ ਪਲੀ ਆ। ਤੋਕੜ ਵੈੜ 11 ਕਿਲੋ ਕੰਡੇ ਵਾਲਾ ਵਾ, ਜਿਹੜਾ ਤੁਸੀਂ ਦੋ ਟਾਈਮ, ਚਾਰ ਟਾਈਮ ਵਾਲਾ, ਛੇ ਟਾਈਮ ਚੋਲੇ ਬਾਈ ਦੇ ਘਰ ਤੋਂ। ਮੁੱਲ ਬਾਈ ਇਹਦਾ?
ਇਹਦਾ 28,000 ਹੈ ਜੀ।
ਵਿੱਚੋਂ ਮਾਣ ਤਾਣ ਕੋਈ?
ਬਸ ਮਾਣ ਤਾਣ ਹੀ ਹੋਊਗਾ ਜੀ।
ਠੀਕ ਆ, 28,000 ਰੁਪਏ ਜਮਾ ਜਾਇਜ਼ ਡਿਮਾਂਡ ਆ, ਵੱਛੀਆਂ ਵਾਲਾ ਭਾ, ਵਿੱਚੋਂ ਕੋਈ ਮਾਣ ਤਾਣ। 11 ਕਿਲੋ ਦੁੱਧ ਚੋਲਾ ਤੇ 28,000 ਰੁਪਈਆ ਮੁੱਲ ਆਗਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰੇ। ਜਰਸੀ ਦਾ ਕ੍ਰਾਸ ਆ ਜੀ। ਥਣਾ ਸਾਹਿਬ ਬਹੁਤ ਚੰਗਾ ਥੀ ਚਵਾਈ ਵਾਲਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।